ਕਲਕੱਤਾ ਵਿਖੇ ਆਰਜੀ ਕੇਆਰ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਇੱਕ ਰੈਜ਼ੀਡੈਂਟ ਡਾਕਟਰ ਦੇ ਨਾਲ ਬੇਦਰਦੀ ਨਾਲ ਕੀਤੇ ਗਏ ਦੁਸ਼ਕਰਮ ਅਤੇ ਹੱਤਿਆ ਦੇ ਮਾਮਲੇ ਦੇ ਵਿਰੋਧ ਵਿੱਚ ਸ੍ਰੀ ਮੁਕਤਸਰ ਸਾਹਿਬ ਵਿਖੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਵੱਲੋਂ ਪ੍ਰਧਾਨ ਡਾਕਟਰ ਰੰਜੂ ਸਿੰਗਲਾ ਦੀ ਅਗਵਾਈ ਹੇਠ ਕੈਂਡਲ ਮਾਰਚ ਕੀਤਾ ਗਿਆ, ਜਦਕਿ ਇਸ ਮਾਮਲੇ ਦੇ ਵਿਰੋਧ ਵਿੱਚ ਸ਼ਹਿਰ ਦੇ ਤਮਾਮ ਪ੍ਰਾਈਵੇਟ ਡਾਕਟਰ ਓਪੀਡੀ ਬੰਦ ਕਰਕੇ ਅੱਜ ਸ਼ਨੀਵਾਰ ਨੂੰ ਪੂਰਨ ਤੌਰ ਤੇ ਹੜਤਾਲ ਤੇ ਰਹੇ।
This news brought by Iconic Mattress Company.
ਉਧਰ ਡਾਕਟਰ ਰੰਜੂ ਸਿੰਗਲਾ ਨੇ ਕਿਹਾ ਹੈ ਕਿ ਇੰਡੀਅਨ ਮੈਡੀਕਲ ਐਸੋਸੀਏਸ਼ਨ ਦਾ ਇਸ ਪ੍ਰਦਰਸ਼ਨ ਦੇ ਪਿੱਛੇ ਮੁੱਖ ਮਕਸਦ ਪੀੜਤ ਡਾਕਟਰ ਨੂੰ ਤੁਰੰਤ ਇਨਸਾਫ ਦਿਵਾਉਣਾ ਹੈ। ਇਸ ਦੇ ਇਲਾਵਾ ਪੰਜਾਬ ਦੇ ਸਰਕਾਰੀ ਸਿਹਤ ਸੰਸਥਾਵਾਂ ਵਿੱਚ ਉਚਿਤ ਸੁਰੱਖਿਆ ਵਿਵਸਥਾ ਲਾਗੂ ਕਰਨ ਅਤੇ ਡਾਕਟਰਾਂ ਅਤੇ ਸਿਹਤ ਕਰਮੀਆਂ ਦੀ ਸੁਰੱਖਿਆ ਨੂੰ ਵੀ ਯਕੀਨੀ ਬਣਾਉਣਾ ਹੈ। ਦੱਸ ਦਈਏ ਕਿ ਇਸ ਮਾਮਲੇ ਦੇ ਵਿਰੋਧ ਵਿੱਚ ਬੀਤੇ ਦਿਨੀ ਸਰਕਾਰੀ ਡਾਕਟਰ ਵੀ ਓਪੀਡੀ ਬੰਦ ਕਰਕੇ ਹੜਤਾਲ ਤੇ ਰਹੇ ਸਨ। ਇਸ ਕੈਂਡਲ ਮਾਰਚ ਦੌਰਾਨ doctor Vikramjit, doctor Sukhwinder Singh, doctor Tarsem Bansal, doctor Kiran, doctor S K Jindal, doctor Madan Mohan Bansal, doctor Bandana Bansal, doctor Balwinder, doctor Jagrati, doctor Surinder Arora, doctor Neeraj, doctor Ashok Kamra, doctor Neeraj Garg, doctor Karnail Singh, doctor Prem Girdhar, doctor Balbir, doctor Dinesh, doctor Sulekha, doctor Rakesh Goyal, doctor Renu, doctor Sanjeev Chugh, doctor Chesta, doctor Anand Gawdi, doctor Kavita Gawdi, doctor J S Sachdeva, doctor Prabha Sachdeva, doctor Navdeep Grover ਅਤੇ ਡਾਕਟਰ ਦੀਪਿਕਾ ਆਦਿ ਵੀ ਮੌਜੂਦ ਸਨ।
ਕਲਕੱਤਾ ਦੇ ਵਿੱਚ ਇੱਕ ਰੈਜ਼ੀਡੈਂਟ ਡਾਕਟਰ ਦਾ ਜਿਹੜਾ ਹੈਗਾ ਬੁਰੀ ਤਰ੍ਹਾਂ ਨਾਲ ਰੇਪ ਕਰਕੇ ਉਸ ਦਾ ਮਰਡਰ ਕੀਤਾ ਗਿਆ। ਉਸ ਦੇ ਪ੍ਰੋਟੈਸਟ ਦੇ ਵਿੱਚ ਅਸੀਂ ਅ, ਜਿਹੜਾ ਐਡਮਿਨਿਸਟ੍ਰੇਸ਼ਨ ਵੱਲੋਂ ਚਾਹੁੰਦੇ ਹਾਂ ਕਿ ਸੇਫ ਐਨਵਾਇਰਮੈਂਟ ਹੈਲਥ ਵਰਕਰਸ ਨੂੰ ਪ੍ਰੋਵਾਈਡ ਕੀਤਾ ਜਾਵੇ ਤਾਂ ਕਿ ਉਹ ਆਪਣਾ ਕੰਮ ਆਸਾਨੀ ਨਾਲ ਕਰ ਪਾਉਣ। ਇਹ ਇੱਕ ਬਹੁਤ ਹੀ ਘਟੀਆ ਦਰਿੰਦਾ ਜਿਹੜੀ ਹੈਗੀ ਹੈ ਐਕਟੀਵਿਟੀ ਐਕਸ਼ਨ ਕੀਤਾ ਹੈਗਾ, ਜਿਸ ਵਾਸਤੇ ਸਾਨੂੰ ਜਾਗਰੂਕ ਹੋਣ ਦੀ ਲੋੜ ਹੈ ਤੇ ਜਿਹੜੇ ਵੀ ਐਡਮਿਨਿਸਟ੍ਰੇਸ਼ਨ ਦੇ ਹੈਗੇ ਆ, ਸਾਨੂੰ ਸੇਫਟੀ ਪ੍ਰੋਵਾਈਡ ਕੀਤੀ ਜਾਵੇ ਤਾਂ ਕਿ ਅਸੀਂ ਆਪਣਾ ਕੰਮ ਕਰ ਸਕੀਏ।
ਅਗਲਾ ਕੋਈ ਪ੍ਰੋਟੈਸਟ ਹੈ ਜੀ?
ਹਾਂਜੀ, ਕੱਲ ਸਤਾਰਾਂ ਤਰੀਕ ਨੂੰ ਸਵੇਰੇ ਛੇ ਵਜੇ ਤੋਂ ਲੈ ਕੇ ਅਠਾਰਾਂ ਛੇ ਵਜੇ ਤੱਕ ਆਲ ਸਰਵਿਸਿਜ਼ ਜਿਹੜੀਆਂ ਹੈਗੀਆਂ ਨੇ ਉਹ ਬੰਦ ਰੱਖੀਆਂ ਜਾਣਗੀਆਂ ਸਾਰੇ ਪ੍ਰਾਈਵੇਟ ਡਾਕਟਰਸ ਵੱਲੋਂ।